ਇਸ ਕਰਕੇ
ਜਲੰਧਰ ਵਾਸੀ ਕਰਨ ਪੁਕਾਰ। ਜਿੱਤ ਗਿਆ ਬਈ, ਜਿੱਤ ਗਿਆ। ਹਾਥੀ ਵਾਲਾ ਜਿੱਤ ਗਿਆ। ਜਿੱਤ ਗਿਆ ਬਈ, ਜਿੱਤ ਗਿਆ। ਹਾਥੀ ਵਾਲਾ ਜਿੱਤ ਗਿਆ।
ਇਸ ਕਰਕੇ ਚਾਹੇ ਸਾਡੀ ਸਰਕਾਰ ਰਹੇ, ਚਾਹੇ ਅਸੀਂ ਸੱਤਾ 'ਚ ਆਏ, ਚਾਹੇ ਨਹੀਂ ਆਏ, ਪਰ ਹੋਣਾ ਉਹੀ ਆ ਜੋ ਅਸੀਂ ਕਹਾਂਗੇ। ਇਸ ਕਰਕੇ ਜਿੱਦਾਂ ਕਿਸੇ ਨੂੰ ਸੀਐਮ ਹੋਣ ਦਾ ਮਾਣ ਆ, ਉਦਾਂ ਹੀ ਸਾਨੂੰ ਬਸਪਾ ਵਰਕਰ ਹੋਣ ਦਾ ਮਾਣ ਹੈਗਾ। ਇਸ ਕਰਕੇ ਔਰ ਉਹ ਬਸਪਾ ਦਾ ਜਿਹੜਾ ਰੁਤਬਾ ਆ, ਜਿੱਦਾਂ ਆਪਾਂ ਕਹਿੰਦੇ ਮਿਸ਼ਨਰੀ ਵਰਕਰ ਆ, ਉਹ ਕਿਸੇ ਵੀ ਪਦਵੀ ਤੋਂ ਘੱਟ ਨਹੀਂ ਹੈਗਾ। ਇਸ ਕਰਕੇ ਤੁਸੀਂ ਸਾਰੇ ਵਧਾਈ ਦੇ ਪਾਤਰ ਆ। ਤੁਸੀਂ ਬਹੁਤ ਲੰਬੇ ਸਮੇਂ ਜਦੋਜਹਿਦ ਕੀਤੀ ਆ। ਉਹ ਵੱਖਰੀ ਗੱਲ ਆ ਵੀ ਕੁਝ ਸਾਡੇ ਬੇਸਮਝੇ ਲੋਕ, ਜਿਨ੍ਹਾਂ ਨੂੰ ਬਸਪਾ ਦੇ ਵਰਕਰਾਂ ਦੇ ਲਗਾਤਾਰ ਬਹਾਏ ਪਸੀਨੇ ਸਰਕਾਰਾਂ ਦੇ ਖਿਲਾਫ ਬਿਨਾਂ ਸੱਤਾ ਤੋਂ, ਉਹਨਾਂ ਦੇ ਬਾਰੇ ਸਮਝ ਹੈ ਨਹੀਂ। ਪਰ ਮੈਂ ਜਦ ਦੀ ਪੱਤਰਕਾਰੀ 'ਚ ਸੀਗਾ, 2006-7 ਤੋਂ ਮੈਂ ਆਇਆ ਸੀ, ਮੈਂ ਉਦੋਂ ਦੀ ਬਸਪਾ ਦੇ ਵਰਕਰਾਂ ਦੀ ਰਿਪੋਰਟਿੰਗ ਕਰਦਾ ਰਿਹਾ। ਪਹਿਲਾਂ ਮੈਂ ਬਸਪਾ ਬਾਰੇ ਖਬਰਾਂ ਲਿਖਦਾ ਹੁੰਦਾ ਸੀ। ਖਬਰਾਂ ਲਿਖਦੇ ਲਿਖਦੇ ਮੈਂ ਸਮਰਥਕ ਬਣਿਆ, ਹੌਲੀ ਹੌਲੀ ਮੈਂ ਨਾਲ ਤੁਰਿਆ, ਹੌਲੀ ਹੌਲੀ ਤੁਸੀਂ ਸਾਰਿਆਂ ਨੇ ਸਾਨੂੰ ਅੱਗੇ ਆਉਣ ਦਾ ਮਾਣ ਦਿੱਤਾ। ਇਸ ਕਰਕੇ ਸਾਰੇ ਬਸਪਾ ਦੇ ਵਰਕਰਾਂ ਦਾ ਕਿੰਨਾ ਜਨੂੰਨ ਆ, ਕਿੱਦਾਂ ਦੀ ਉਹਦੀ ਜਦੋਜਹਿਦ ਆ, ਮੈਂ ਚੰਗੀ ਭਲਾ ਜਾਣਦਾ ਹਾਂ। ਇਸ ਕਰਕੇ ਕਦੀ ਇਹ ਮਨ ਸੋਚਦਾ ਵੀ ਤੁਸੀਂ ਦੇਖੋ ਕਿੰਨੇ ਮਹਾਨ ਆ। ਕਈ ਵਾਰ ਬੰਦਿਆਂ ਕੋਲ ਤੇਲ ਵੀ ਨਹੀਂ ਹੁੰਦਾ, ਸਾਡੇ ਕੋਲ ਵੀ ਦੇਣ ਨੂੰ ਕੁਝ ਹੈ ਨਹੀਂ, ਕਿਉਂਕਿ ਸਾਰਾ ਹੀ ਸਮਾਜ ਤੋਂ ਨਹੀਂ ਲੁੱਟ ਲੁੱਟ ਕੇ ਖਾਲੀ ਕਰ ਦਿੱਤਾ ਆ। ਸਾਰੇ ਤਾਂ ਸਾਡੇ ਪੈਸੇ ਲੁੱਟ ਕੇ ਲੈ ਗਏ ਉਹ। ਇਸ ਕਰਕੇ ਪੈਸਾ ਤਾਂ ਕਿਸੇ ਕੋਲ ਹੈ ਹੀ ਨਹੀਂ, ਪਰ ਬਿਨਾਂ ਪੈਸਿਆਂ ਤੋਂ ਵੀ ਮੋਟਰਸਾਈਕਲ ਚੱਲਦੇ ਹੈਗੇ ਆ, ਤੇ ਕੋਈ ਕਹਿੰਦਾ ਨਹੀਂ ਹੈਗਾ ਵੀ ਸਾਡੀ ਮਦਦ ਕਰੋ। ਇਸ ਕਰਕੇ ਇਹ ਜਿਹੜਾ ਅੰਦੋਲਨ ਹੈ ਬਹੁਤ ਮਹਾਨ ਆ, ਤੇ ਸਾਡੇ ਸਾਰਿਆਂ ਦਾ ਫਰਜ਼ ਬਣਦਾ, ਜਿੱਦਾਂ ਜਿੱਦਾਂ ਅਸੀਂ ਸਮਝਿਆ ਸੀ ਤਾਂ ਸਾਡੇ ਮਨ ਵਿੱਚ ਸੀਗਾ ਵੀ ਇਹਨੂੰ ਬੁਲੰਦੀਆਂ 'ਚ ਲੈ ਕੇ ਜਾਣਾ। ਜਿਹੜਾ ਇਹਦੇ ਤੇ ਚਿੱਕੜ ਛਿੱਟਿਆ ਗਿਆ, ਉਹ ਅਸੀਂ ਦੂਰ ਕਰਕੇ ਦੱਸਣਾ ਹੈ। ਤੇ ਮੈਂ ਇੱਕ ਛੋਟੀ ਜਿਹੀ, ਬਹੁਤ ਲੰਬਾ ਸਮਾਂ ਨਹੀਂ ਮੈਂ ਲੈਣਾ। ਇੱਕ ਤਾਂ ਇਹ ਆਪਾਂ ਨੂੰ ਸਮਝਣਾ ਚਾਹੀਦਾ ਵੀ ਆਪਣਾ ਸਰਕਾਰਾਂ ਨਾਲ ਮੁਕਾਬਲਾ ਆ, ਆਉਣ ਵਾਲੇ ਦਿਨਾਂ 'ਚ ਵੀ ਇਕੱਠ ਹੋਣੇ ਆ, ਪਰ ਆਪਾਂ ਸਾਰਿਆਂ ਨੇ ਜੋਸ਼ ਦੇ ਨਾਲ ਸਬਰ ਰੱਖਣਾ। ਕਈ ਵਾਰ ਸਾਨੂੰ ਵੀ ਬੁਰਾ ਲੱਗਦਾ, ਕਿਉਂਕਿ ਬੜੇ ਇਕੱਠ ਹੁੰਦੇ ਆ, ਬੜੇ ਰੋਡ ਮਾਰਚ ਹੁੰਦੇ ਆ, ਤੇ ਪਹਿਲਾਂ ਹੀ ਬਦਲਵੇਂ ਰੂਟ ਬਣਾ ਦਿੱਤੇ ਜਾਂਦੇ। ਪਰ ਸਾਡੇ ਵਾਰੀ ਪ੍ਰਸ਼ਾਸਨ ਪਤਾ ਨਹੀਂ ਕਿੱਥੇ ਸੌਂ ਜਾਂਦਾ, ਔਰ ਜਿਹੜੇ ਹੋਰ ਚੱਲਣ ਵਾਲਿਆਂ ਨੂੰ ਸੋਚਦਾ ਵੀ ਪਤਾ ਨਹੀਂ ਦਲਿਤਾਂ ਦਾ ਹੀ ਇਕੱਠ ਆ, ਜਿੱਦਾਂ ਮਰਜ਼ੀ ਵਿੱਚ ਵੜ ਜਾਓ, ਜਿਹਦੇ ਮਰਜ਼ੀ ਗੱਡੀ ਵੱਜ ਜਾਵੇ, ਸਾਨੂੰ ਕੀ ਫਿਕਰ ਹੈ। ਜਦੋਂ ਮੈਂ ਆ ਰਿਹਾ ਸੀ, ਮੈਨੂੰ ਵੀ ਬਹੁਤ ਬੁਰਾ ਲੱਗਦਾ ਸੀ, ਪਰ ਫਿਰ ਵੀ ਆਪਣੇ ਨਾਲ ਇਹ ਗੱਲ ਕੋਈ ਨਵੀਂ ਨਹੀਂ ਹੈਗੀ। ਆਪਾਂ ਸਬਰ ਕਰਕੇ ਆਪਣੀ ਮੰਜ਼ਿਲ ਵੱਲ ਵਧਣਾ ਆ ਤੇ ਇਹਨੂੰ ਸਰ ਕਰਕੇ ਦੱਸਣਾ ਆ। ਜਿੱਦਾਂ ਇੱਕ ਕਹਾਵਤ ਆ, ਸ਼ਾਇਰ ਦੀ ਲਾਈਨ ਆ ਵੀ ਮੰਜ਼ਿਲ ਤੇ ਪਹੁੰਚ ਕੇ ਦੱਸਾਂਗੇ ਵੀ ਸਾਡੇ ਨਾਲ ਰਸਤੇ ਤੇ ਕੀ ਕੀ ਹੋਈ। ਇਹ ਜਿਹੜਾ ਪ੍ਰਸ਼ਾਸਨ ਦਾ ਸਾਡੇ ਨਾਲ ਪੱਖਪਾਤ ਆ, ਤੇ ਮੰਜ਼ਿਲ ਸਰ ਕਰਕੇ ਆਪਾਂ ਦੱਸਾਂਗੇ। ਇਸ ਕਰਕੇ ਸਾਰਿਆਂ ਨੇ, ਕੋਈ ਤੁਹਾਨੂੰ ਲੱਗਦਾ ਸਾਡੇ ਨਾਲ ਗਲਤ ਹੋ ਰਿਹਾ, ਬੰਦੇ ਦਾ ਰਵੱਈਆ ਗਲਤ ਆ, ਤੇ ਆਪਾਂ ਸਾਰਿਆਂ ਨੇ ਸਬਰ ਨਾਲ ਕੰਮ ਲੈਣਾ, ਸੁਹਿਰਦ ਰਹਿਣਾ, ਸਨਮਾਨ ਕਰਨਾ ਸਾਰਿਆਂ ਦਾ। ਕੋਈ ਨਹੀਂ, ਉਹਨਾਂ ਨੇ ਆਪਣਾ ਜ਼ੋਰ ਲਾਉਣਾ, ਕੋਈ ਚੱਕਰ ਨਹੀਂ ਹੈਗਾ। ਸਾਰੇ ਜ਼ੋਰ ਉਹਨਾਂ ਦੇ ਫੇਲ ਹੋ ਜਾਣੇ, ਪਹਿਲਾਂ ਵੀ ਫੇਲ ਹੋਏ ਆ ਤੇ ਅੱਗੇ ਵੀ ਫੇਲ ਹੀ ਹੋਣੇ। ਤੇ ਇਸ ਕਰਕੇ ਮੈਨੂੰ ਇੱਕ ਗੱਲ, ਇੱਕ ਦਿਨ ਮੈਂ ਆਦਮਪੁਰ ਦੀਆਂ ਮੀਟਿੰਗਾਂ ਸੀ ਤੇ ਅਸੀਂ ਨਵੇਂ ਪਿੰਡ 'ਚ ਚਲ ਗਏ। ਉੱਥੇ ਮੈਨੂੰ ਲੱਗਦਾ ਆਪਾਂ ਪਹਿਲੀ ਵਾਰ ਮਿਲੇ ਸੀ ਤੇ ਜਸਵੰਤ ਜੀ ਤੇ ਬਿੱਲਾ ਜੀ ਮੇਰੇ ਨਾਲ ਸੀ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਬੰਦੇ ਦੇਖ ਲਏ, ਮੈਂ ਕਿਹਾ ਪਹਿਲੀ ਵਾਰੀ ਆ ਬੰਦੇ ਆਏ, 10-12 ਬੰਦੇ ਸੀ।